ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਸੂਟ ਦਿਖਾਵਾਂਗੇ, ਸ਼ਿਮਰ ਸਿਲਕ ਦੇ ਹੋਣਗੇ ਜੀ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਮੇਰਾ ਹਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ। ਫਸਟ ਸੂਟ ਜਿਹੜਾ ਆਪਣਾ ਇਹ ਰਹੇਗਾ ਲਾਈਟ ਲਵੈਂਡਰ ਕਲਰ ਦੇ ਵਿੱਚ, ਸ਼ਿਮਰ ਸਿਲਕ ਦੀ ਨਾਲ ਬਾਟਮ ਰਹੇਗੀ, ਨਾਲ ਸ਼ਰਟ ਤੇ ਹੈਵੀ ਵਰਕ ਕੀਤਾ ਹੋਇਆ ਆ ਤੇ ਦੁਪੱਟੇ ਤੇ ਫੋਰ ਸਾਈਡ ਲਾਈਨਸ ਦਾ ਵਰਕ ਕਰਕੇ ਬਹੁਤ ਸੋਹਣਾ ਕ੍ਰਸ਼ ਸ਼ਿਮਰ ਦਾ ਫੈਬਰਿਕ ਹੋਏਗਾ ਜੀ। ਇਹ ਕ੍ਰਸ਼ ਸ਼ਿਮਰ ਹੋਏਗੀ, ਦੇਖ ਸਕਦੇ ਹੋ ਬਹੁਤ ਸੋਹਣਾ ਹੈਵੀ ਵਰਕ ਜਿਹੜਾ ਸੂਟ ਤੇ ਕੀਤਾ ਹੋਇਆ ਆ। ਅਗਰ ਤੁਹਾਨੂੰ ਇਹਦੇ ਵਿੱਚ ਪਿਕਚਰ ਕਲੀਅਰਲੀ ਨਹੀਂ ਸ਼ੋ ਹੋ ਰਹੀ ਤਾਂ ਤੁਸੀਂ WhatsApp ਤੇ ਮੈਸੇਜ ਕਰਕੇ ਸੂਟ ਦੀ ਪਿਕਚਰ ਮੰਗਵਾ ਸਕਦੇ ਹੋ ਜੀ। ਨੈਕਸਟ ਆ ਲਾਈਟ ਗ੍ਰੀਨ 'ਚ ਕਲਰ, ਬਹੁਤ ਸੋਹਣਾ ਕਲਰ ਆ, ਨਾਲ ਬਾਟਮ ਪਲੇਨ। ਅਗਰ ਤੁਸੀਂ ਕੋਈ ਬਾਟਮ ਤੇ ਵਰਕ ਕਰਾਉਣਾ ਚਾਹੁੰਦੇ ਆ, ਤੁਸੀਂ ਉਹ ਵੀ ਕਰਾ ਸਕਦੇ ਹੋ। ਅਗਰ ਪਲੇਨ ਰੱਖੋਗੇ ਤਾਂ ਤਾਂ ਵੀ ਬਹੁਤ ਹੀ ਸੋਹਣੀ ਲੱਗੇਗੀ, ਕਿਉਂਕਿ ਸੂਟ ਤੇ ਦੁਪੱਟਾ ਜਿਹੜਾ ਬਹੁਤ ਹੀ ਹੈਵੀ ਬਣਿਆ ਹੋਇਆ ਆ। ਦੁਪੱਟੇ ਤੇ ਫੋਰ ਸਾਈਡ ਜਿਹੜੀ ਲਾਈਨਸ ਦੀ ਲੇਸਿਸ ਵਗੈਰਾ ਲਗਾ ਕੇ ਨਾਲ ਵਿੱਚ ਵਰਕ ਕਰਕੇ ਬਹੁਤ ਸੋਹਣਾ ਰੈਡੀ ਕੀਤਾ ਆ। 2.5 ਮੀਟਰ ਖੁੱਲ੍ਹਾ ਡੁੱਲਾ ਦੁਪੱਟਾ ਹੋਏਗਾ ਜੀ ਤੇ ਸੂਟ ਤੇ ਜਿਹੜਾ ਹੈਵੀ ਵਰਕ ਕੀਤਾ ਹੋਇਆ ਬਹੁਤ ਸੋਹਣਾ ਬਣਾਇਆ ਹੋਇਆ ਆ। ਅਗਰ ਇਹਨੂੰ ਤੁਸੀਂ ਆਪਣਾ ਵਧੀਆ ਤਰੀਕੇ ਨਾਲ ਸਟਿਚਿੰਗ ਕਰਵਾ ਕੇ ਤੁਸੀਂ ਸੂਟ ਬਾਏ ਕਰਦੇ ਆ ਤਾਂ ਬਹੁਤ ਹੀ ਸੋਹਣੇ ਸੂਟ ਦੀ ਲੁੱਕ ਨਿਕਲ ਕੇ ਆਏਗੀ। ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ। ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਆ, ਸਟਿਚ ਵੀ ਕਰਾ ਸਕਦੇ ਹੋ। ਅਗਰ ਅਨਸਟਿਚ ਬਾਈ ਕਰਨਾ ਚਾਹੁੰਦੇ ਆ, ਅਨਸਟਿਚ ਵੀ ਬਾਈ ਕਰ ਸਕਦੇ ਹੋ। ਨੈਕਸਟ ਆ ਗੋਲਡਨ ਹੈ। ਆਹ ਵਾਲਾ ਵੀ ਸੂਟ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ। ਇਹਦੇ ਵਿੱਚ ਮੋਤੀ ਦਾ, ਕੱਟਦਾਣੇ ਦਾ ਕਾਫੀ ਵਰਕ ਕੀਤਾ ਹੋਇਆ ਆ। ਬਹੁਤ ਸੋਹਣਾ ਕੰਮ ਕਰਕੇ ਜਿਹੜਾ ਸੂਟ ਰੈਡੀ ਕੀਤੇ ਹੋਏ ਆ। ਇਹਨਾਂ ਵਿੱਚੋਂ ਜਿਹੜੇ ਵੀ ਤੁਹਾਨੂੰ ਕਲਰ ਪਸੰਦ ਆਉਂਦੇ ਆ, ਬਹੁਤ ਸੋਹਣਾ ਫੈਬਰਿਕ ਰਹਿਣ ਵਾਲਾ ਹੈ, ਬਹੁਤ ਸੋਹਣੇ ਕਲਰ ਲੈਣ ਵਾਲੇ ਆ। ਅਗਰ ਤੁਸੀਂ ਇਹਨਾਂ ਨਾਲ ਕੋਈ ਗਰਾਰਾ ਸ਼ਰਾਰਾ ਬਣਾਉਂਦੇ ਆ ਤਾਂ ਉਹ ਵੀ ਬਹੁਤ ਸੋਹਣਾ ਲੱਗੇਗਾ, ਕਿਉਂਕਿ ਸੂਟ ਦਾ ਸ਼ਰਟ ਦਾ ਵਰਕ ਹੈਵੀ ਹੈ। ਇਹਦੇ ਨਾਲ ਕੁਛ ਹੋਰ ਡਰੈਸ ਵਗੈਰਾ, ਸੂਟ ਇਕੱਲੇ ਸ਼ਰਟ ਦੀ ਰੈਡੀ ਕਰਵਾਉਣਾ ਚਾਹੁੰਦੇ ਆ ਤਾਂ ਤੁਸੀਂ ਜ਼ਿਆਦਾ ਫੈਬਰਿਕ ਲੈ ਕੇ ਸ਼ਰਟ ਦੀ ਡਰੈਸ ਵੀ ਬਣਵਾ ਸਕਦੇ ਹੋ। ਨੈਕਸਟ ਅਗਰ ਤੁਸੀਂ ਇਹਦਾ ਕੁਛ ਹੋਰ ਗਰਾਰਾ ਸ਼ਰਾਰਾ ਕੁਛ ਵੀ ਜੋ ਵੀ ਰੈਡੀ ਕਰਾਉਣਾ ਚਾਹੁੰਦੇ, ਕਰਵਾ ਸਕਦੇ ਹੋ। ਅਗਰ ਤੁਸੀਂ ਸਾਡੇ ਕੋਲੋਂ ਅਨਸਟਿਚ ਬਾਈ ਕਰਨਾ ਚਾਹੁੰਦੇ ਹੋ, ਉਹ ਵੀ ਕਰ ਸਕਦੇ ਹੋ। ਨੈਕਸਟ ਆਹ ਵਾਲਾ ਇਹ ਕੈਮਲ ਜਿਹੜਾ ਸ਼ੇਡ ਨਾਲ ਹੋਏਗਾ, ਬਾਟਮ ਦਾ ਸ਼ਰਟ ਹੋਏਗੀ, ਬਹੁਤ ਸੋਹਣਾ ਨੈਟ ਵਾਲੀ ਜਿਹੜਾ ਵਰਕ ਡਿਜ਼ਾਈਨ ਰੈਡੀ ਕੀਤਾ ਹੋਏਗਾ, ਬਹੁਤ ਸੋਹਣਾ ਬਣਿਆ ਹੋਏਗਾ। ਜਾਗੋ ਸਟਾਈਲ ਸੂਟ ਹੈ ਜੀ। ਲਾਈਟ 'ਚ ਸ਼ੇਡ, ਜਿਹੜੀਆਂ ਭੈਣਾਂ ਬਹੁਤ ਹੀ ਲਾਈਟ ਸ਼ੇਡ ਪਸੰਦ ਕਰਦੀਆਂ, ਉਹਨਾਂ ਦੇ ਲਈ ਸਪੈਸ਼ਲੀ ਇਹ ਵਾਲੇ ਕਲਰ ਆਏ ਆ। ਇਹ ਜਾਗੋ ਸਪੈਸ਼ਲੀ ਰਹਿਣ ਵਾਲੇ ਆ ਜੀ। ਜਾਗੋ ਤੇ ਅਗਰ ਤੁਸੀਂ ਇਹਨੂੰ ਬਾਏ ਕਰਦੇ ਆ, ਨਾਲ ਫੁਲਕਾਰੀ ਵਗੈਰਾ ਲੈ ਕੇ ਸਟਿਚ ਕਰਾਉਂਦੇ ਆ ਤਾਂ ਬਹੁਤ ਸੋਹਣਾ ਬਣੇਗਾ। ਨੈਕਸਟ ਦੇਖ ਸਕਦੇ ਹੋ, ਨਾਲ ਤੁਸੀਂ ਅਗਰ ਗਰਾਰਾ ਸ਼ਰਾਰਾ ਇਹਨਾਂ ਬਣਾਉਣਾ ਚਾਹੁੰਦੇ, ਪਲੇਨ ਬਾਟਮ ਨਹੀਂ ਰੱਖਣਾ ਚਾਹੁੰਦੇ, ਨਾਲ ਕੋਈ ਹੈਵੀ ਡਰੈਸ ਬਣਾਉਣਾ ਚਾਹੁੰਦੇ, ਲਹਿੰਗਾ ਬਣਾਉਣਾ ਚਾਹੁੰਦੇ ਆ, ਉਹ ਵੀ ਬਣਵਾ ਸਕਦੇ ਹੋ ਜੀ।
ਬਹੁਤ ਸੋਹਣੇ ਨਾਲ ਜਿਹੜੀਆਂ ਬਾਟਮ ਜਿਹੜੀਆਂ ਪਲੇਨ ਰਹਿਣ ਵਾਲੀਆਂ, ਬਹੁਤ ਸੋਹਣੇ ਬਣਨ ਵਾਲੇ ਆ ਸੂਟ, ਬਹੁਤ ਹੀ ਸੋਹਣੇ ਬਣ ਕੇ ਰੈਡੀ ਹੋਣਗੇ। ਅਗਰ ਤੁਸੀਂ ਇਹਨੂੰ ਹੈਵੀ ਕੋਈ ਡਰੈਸ ਇਹਦੀ ਵੀ ਬਣਾਉਣਾ ਚਾਹੁੰਦੇ ਹੋ, ਵੀ ਬਣਾ ਸਕਦੇ ਹੋ। ਅਗਰ ਨਾਲ ਤੁਸੀਂ ਜਾਗੋ ਸਪੈਸ਼ਲੀ ਕੋਈ ਰੈਡੀ ਕਰਵਾਉਣਾ ਚਾਹੁੰਦੇ ਹੋ ਤੁਸੀਂ, ਤਾਂ ਵੀ ਸਾਨੂੰ ਦੱਸ ਸਕਦੇ ਹੋ ਮੈਸੇਜ ਕਰਕੇ। ਆਪਾਂ ਤੁਹਾਨੂੰ ਹਰ ਤਰ੍ਹਾਂ ਦਾ ਸੂਟ ਰੈਡੀ ਵੀ ਕਰਕੇ ਦੇ ਸਕਦੇ ਹੋ। ਇਹਨਾਂ ਵਿੱਚ ਜਿਹੜਾ ਵੀ ਤੁਹਾਨੂੰ ਰੰਗ ਡਿਜ਼ਾਈਨ ਪਸੰਦ ਆਉਂਦਾ, ਜਲਦੀ ਜਲਦੀ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰੀ ਚੱਲੋ ਜੀ, ਕਿਉਂਕਿ ਸੂਟ ਬਹੁਤ ਸੋਹਣੇ ਰਹਿਣ ਵਾਲੇ ਆ, ਬਹੁਤ ਸੋਹਣੀ ਜਿਹੜੀ ਕੁਆਲਿਟੀ ਹੋਏਗੀ ਸੂਟ ਦੀ। ਬਾਕੀ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਸਾਰੀਆਂ ਭੈਣਾਂ ਨੂੰ ਆਪਣੀਆਂ ਨੂੰ ਜਿਹੜੇ ਸੂਟ ਦੇ ਜਿਹੜੇ ਫੋਟੋਜ਼ ਜਾ ਸਕੇ। ਬਾਕੀ ਜੀ ਹੋਰ ਅਗਰ ਤੁਸੀਂ ਕੋਈ ਕੁਐਸਚਨ ਇਨਕੁਆਰੀ ਲੈਣੀ, ਉਹ ਵੀ ਮੈਸੇਜ।